ਵੀ ਆਪਣੀ ਸਰਕਾਰ ਆ ਗਈ ਤਾਂ ਹੁਣ ਸਰ ਮੈਂ ਪਹਿਲਾ ਕੰਮ ਤਾਂ ਇਹ ਕੀਤਾ, ਟੋਲ ਪਲਾਜ਼ੇ ਤਾਂ ਬੰਦ ਕਰੀਏ ਪਠਾਨਕੋਟੋਂ ਚੰਡੀਗੜ੍ਹ ਵਾਲੇ। ਇੰਨੇ ਟੋਲ ਪਲਾਜ਼ੇ ਪਠਾਨਕੋਟੋਂ ਚੰਡੀਗੜ੍ਹ ਜਾਣ ਨੂੰ, ਓਨੇ ਦੀ ਤੇਲ, ਓਨੇ ਦੀ ਟੋਲ। ਹੁਣ ਤਾਂ ਨਹੀਂ ਲੱਗਦਾ ਨਾ ਕੋਈ ਇੱਕ ਅੱਧਾ ਰਹਿ ਗਿਆ ਉਹ ਨੈਸ਼ਨਲ ਹਾਈਵੇ ਵਾਲਿਆਂ ਦਾ, ਸੈਂਟਰ ਵਾਲਿਆਂ ਦਾ। ਮੇਰੀ ਅੱਖ ਉਹਨਾਂ ਤੇ ਵੀ ਹੈ। ਜਿੱਦੇ ਕੋਈ ਬਰੀਚ ਕਰਤਾ ਐਗਰੀਮੈਂਟ, ਇੱਕ ਵੀ ਕਲੌਜ਼ ਬਰੀਚ ਕਰਤਾ, ਚੱਕੋ ਬਈ ਬੋਰੀ ਬਿਸਤਰਾ, ਸਤਿ ਸ਼੍ਰੀ ਅਕਾਲ। ਅਸੀਂ ਕੋਈ ਠੇਕਾ ਲਿਆ ਤੁਹਾਨੂੰ ਇੱਥੇ ਪੈਸੇ ਦੇਣ ਦਾ? ਸੋ ਚੰਡੀਗੜ੍ਹ ਜਾਣਾ ਬਹੁਤ, ਸਮਝ ਲਓ ਇੱਕ ਪਠਾਨਕੋਟ ਵਾਲਾ ਪਾਸਾ ਇੱਧਰਲਾ, ਸਾਡੇ ਵਾਲਾ ਪਾਸਾ ਵੀ ਤੁਹਾਡੇ ਵਾਲੇ ਵਾਂਗੂ ਹੀ ਹੈ। ਉਧਰੋਂ ਸੰਗਰੂਰ ਵਾਲੇ ਪਾਸੋਂ ਚੰਡੀਗੜ੍ਹ ਆਉਣਾ ਮਤਲਬ ਇੱਕ ਦਿਨ ਪਹਿਲਾਂ ਤਾਂ ਨਹਾਉਣ ਹੀ ਲੱਗ ਜਾਂਦੇ ਆ ਵੀ ਚੰਡੀਗੜ੍ਹ ਜਾਣਾ ਕੱਲ੍ਹ ਨੂੰ ਯਾਰ। ਤੇ ਜੀਰਕਪੁਰ ਦੇ ਨੇੜੇ ਜਾ ਕੇ, ਇਧਰੋਂ ਮੋਹਾਲੀ ਦੇ ਨੇੜੇ ਜਾ ਕੇ ਹੱਥ ਕੰਬਣਾ ਡਰਾਈਵਰ ਦੇ ਵੀ ਲੈ ਵੀ ਕੋਈ ਚਲਾਨ ਕਟੂਗਾ ਹੁਣ ਚੰਡੀਗੜ੍ਹ। ਬੜਾ ਸਿਆਪਾ ਯਾਰ, ਚੰਡੀਗੜ੍ਹ ਹੀ ਹਊਆ ਬਣਾ ਕੇ ਰੱਖ ਲਿਆ ਸੀ, ਸਾਡੀ ਰਾਜਧਾਨੀ ਹੈ ਯਾਰ, ਚੰਡੀਗੜ੍ਹ ਹੀ ਨਹੀਂ ਜਾ ਸਕਦੇ, ਬੁਲਾਉਂਦੇ ਚੰਡੀਗੜ੍ਹ ਹੈ ਸਾਰੇ। ਸੋ ਇਸੇ ਕਰਕੇ ਮੈਂ ਸਾਰੇ ਅਫਸਰਾਂ ਨਾਲ ਗੱਲ ਕੀਤੀ ਵੀ ਕੁਰਸੀਆਂ ਬਹੁਤ ਹੋ ਗਈਆਂ, ਚਿੱਟੇ ਜਿਹੇ ਤੌਲੀਏ ਵਾਲੀ ਕੁਰਸੀ ਹੁੰਦੀ ਹੈ ਡੀਸੀ ਦੀ, ਵੱਡੇ ਅਫਸਰ ਤੌਲੀਆ ਉੱਤੇ ਪਤਾ ਨਹੀਂ ਕਿਉਂ ਤੌਲੀਆ ਪਤਾ ਨਹੀਂ ਕਿਉਂ ਰੱਖਦੇ ਉੱਤੇ। ਇੱਥੇ ਮੇਰੇ ਵਾਲੀ ਤੇ ਨਹੀਂ ਧਰੀ ਬੈਠੇ ਹੋਣਾ? ਹਾਂ, ਨਹੀਂ ਹੈ, ਮੇਰੇ ਤੇ ਵੀ ਧਰ ਦਿੰਦੇ ਕਦੇ ਕਦੇ, ਮੈਂ ਤੌਲੀਏ ਚੱਕ ਦੇਣਾ, ਮੈਂ ਤੌਲੀਏ ਚੱਕ ਦੋ, ਕੋਈ ਨਹੀਂ। ਤੌਲੀਏ ਜਿਹੇ ਵਾਲੀਆਂ ਕੁਰਸੀਆਂ ਤੋਂ ਉੱਠੋ, ਪਿੱਪਲਾਂ ਥੱਲੇ ਜਾਓ, ਨਾਲੇ ਤਾਂ ਸਰੋਂ ਦਾ ਸਾਗ ਮਿਲੂ, ਮੱਕੀ ਦੀ ਰੋਟੀ ਮਿਲੂ, ਨਾਲੇ ਜੋ ਪਿਆਰ ਮਿਲੂ ਉਹਦੀ ਕੋਈ ਵੈਲਿਊ ਨਹੀਂ, ਉਹਦਾ ਕੋਈ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ। ਇੱਥੇ ਹੀ ਕੰਮ ਹੋਣ ਬਈ, ਪਠਾਨਕੋਟ ਦੇ ਵਪਾਰੀਆਂ ਦੇ ਇੱਥੇ ਹੀ ਕੰਮ ਹੋਣ। ਜੇ ਅੱਜ ਚੰਦਰਮਾ ਤੇ ਜਿਹੜਾ ਅਸੀਂ ਭੇਜਦੇ ਹਾਂ ਚੰਦਰਯਾਨ, ਉਹ ਸ਼੍ਰੀ ਹਰੀਕੋਟਾ ਤੋਂ ਕੰਟਰੋਲ ਹੋ ਸਕਦਾ ਹੈ ਕਿ ਹੁਣ ਇਹਨੂੰ ਲਾਉਣਾ, ਹੁਣ ਇਹਨੂੰ ਸੱਜੇ ਮੋੜਨਾ, ਹੁਣ ਖੱਬੇ ਮੋੜਨਾ। ਪਠਾਨਕੋਟ ਦੇ ਵਪਾਰੀਆਂ ਦਾ ਕੰਮ ਨਹੀਂ ਹੋ ਸਕਦਾ ਇੱਥੇ ਚੰਡੀਗੜ੍ਹ ਜਾਏ ਨਾ ਹੋ ਸਕਦਾ। ਈ ਗਵਰਨੈਂਸ ਕੀ ਹੈ? ਅਸੀਂ ਈ ਗਵਰਨੈਂਸ ਸਾਰਾ ਕੁਝ ਨੈਟ ਤੇ ਆਓ, ਅਪਲਾਈ ਕਰੋ। ਅਸੀਂ ਸਾਰੇ ਅਲੱਗ-ਅਲੱਗ ਜਿਹੜੇ ਖੇਤਰ ਨੇ ਉਹਨਾਂ ਦਾ ਟਾਈਮ ਬਾਉਂਡ ਕਰਤਾ। ਜੇ ਇੰਨੇ ਦਿਨ ਤੁਹਾਨੂੰ ਗਵਰਨਮੈਂਟ ਦਾ ਜਵਾਬ ਨਾ ਆਇਆ ਤਾਂ ਸਮਝ ਲਓ ਸਾਡੇ ਵੱਲੋਂ ਹਾਂ ਹੀ ਹੈ।
Colour coding of stamp paper ਪਤਾ ਹੈ ਕਿਹੜੇ ਕਿਹੜੇ, ਕਿੰਨੇ ਕੁ ਵਪਾਰੀਆਂ ਨੂੰ ਪਤਾ ਹੈ ਕਿ ਆਪਾਂ ਕਲਰ ਕੋਡਿੰਗ ਕਰਤੀ ਸਟਾਂਪ ਪੇਪਰਾਂ ਦੀ? ਕੋਈ ਹੱਥ ਖੜਾ ਕਰ ਸਕਦਾ? ਇੱਕ ਹੋ ਗਿਆ, 2, 3, 4, 3 4 ਨੂੰ ਪਤਾ। ਪਾਣੀ ਦਾ ਗਲਾਸ ਦੇ। ਮੈਂ ਸਮਝਾਉਣਾ ਕੀ ਹੈ, ਬਹੁਤ ਕਮਾਲ ਦੀ ਤਕਨੀਕ ਹੈ ਤੇ ਦੇਸ਼ ਦੇ ਵਿੱਚ ਪਹਿਲਾ ਸਟੇਟ ਹੈ ਆਪਣਾ ਜਿਹੜਾ ਇਹ ਲਾਗੂ ਕਰਨ ਲੱਗੇ। ਸਟੈਂਪ ਪੇਪਰ, ਸਟਾਂਪ ਪੇਪਰ, ਉਹਨਾਂ ਦੇ ਰੰਗ ਬਦਲਤੇ। ਤੁਸੀਂ ਸੋਚੋਗੇ ਇਹਦੇ ਨਾਲ ਕੀ ਫਰਕ ਪੈ ਜਾਊਗਾ? ਬਹੁਤ ਵੱਡਾ ਫਰਕ ਪਊਗਾ ਇਹਦਾ। ਜਿਹੜਾ ਵਪਾਰੀ ਹੈ ਉਹਨੇ ਆਪਣੀ ਫੈਕਟਰੀ ਲਾਉਣੀ ਹੈ, ਉਹਨੇ ਜ਼ਮੀਨ ਚਾਹੀਦੀ ਉਹਨੂੰ। ਉਹਨੇ ਕਿਤੇ ਫਰਜ਼ ਕਰ ਲਓ ਮੁੱਲਾਂਪੁਰ ਦਾ ਅੱਖੇ ਕੋਲੇ 60 ਏਕੜ ਜ਼ਮੀਨ ਲੈ ਲਈ ਉਹਨੇ, ਉਹਨੂੰ 2-3 ਕਰੋੜ ਦਾ, 4 ਕਰੋੜ ਦਾ ਕਿੱਲਾ ਪਿਆ, 200 225 ਕਰੋੜ ਲੱਗ ਗਿਆ। ਉਹਨੇ ਫੈਕਟਰੀ ਲਾਉਣੀ ਹੈ। ਪਹਿਲਾਂ ਉਹ CLU ਦੇ ਮਗਰ ਜਾਊਗਾ, 6 ਮਹੀਨੇ CLU ਲੱਭਦੇ ਹੀ ਨਹੀਂ ਵੀ ਕਿੱਥੇ ਹੈ। ਕਿਤੇ ਗੱਲ ਕਰ ਕਰ ਕੁਰ ਕੇ MLA ਨੂੰ ਲੱਭੂ, ਫਿਰ ਉਹ ਫਿਰ ਕੋਈ ਬਾਬੂ ਲੱਭੂ, ਕਰਦੇ ਕਰਾਉਂਦੇ CLU ਦੇ ਕਹਿੰਦੇ ਇੰਨੇ ਇੰਨੇ ਲੱਗਣਗੇ। ਕਹਿੰਦਾ ਲੈ ਲਓ ਜੀ, ਮੈਂ ਤਾਂ 6 ਮਹੀਨੇ ਤੋਂ ਤੁਰਿਆ ਫਿਰ। ਪਹਿਲੀ ਰਿਸ਼ਵਤ ਦੇ ਦਿੱਤੀ। ਉਹਨੇ ਆਖਿਆ ਸ਼ੁਕਰ ਹੈ ਚਲੋ CLU ਹੋ ਗਿਆ, ਲਾਈਏ ਫੈਕਟਰੀ। ਉਹ ਨਾ ਨਾ ਨਾ, ਪੋਲੂਸ਼ਨ ਵਾਲੇ ਕਹਿੰਦੇ ਸਾਡੇ ਕੋਲ ਆ, ਅਸੀਂ ਵੀ ਹੈਗੇ ਆ ਇੱਥੇ। ਉਹ ਕਹਿੰਦਾ ਇਹ ਕੌਣ ਨੇ? ਇਹ ਪੋਲੂਸ਼ਨ ਵਾਲੇ ਆ ਜੀ, ਇਹਨਾਂ ਤੋਂ ਬਿਨਾਂ ਤਾਂ ਹੋ ਹੀ ਨਹੀਂ ਸਕਦਾ। ਪੋਲੂਸ਼ਨ ਵਾਲਿਆਂ ਦਾ ਬੰਦਾ ਲੱਭਿਆ ਜੀ। ਫਿਰ ਉਹਨਾਂ ਨੇ ਫਿਰ ਜਿੰਨੀ ਕੁ ਛਿੱਲ ਉਹਨਾਂ ਨੇ ਲਾਉਣੀ ਸੀ ਉਹਨਾਂ ਨੇ ਲਾ ਲਈ। ਉਹ ਕਹਿੰਦਾ ਚੱਲ ਠੀਕ ਹੈ ਯਾਰ, ਹੁਣ ਤਾਂ ਲਾ ਲਈਏ। ਨਾ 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 ਨਾ, ਫਾਇਰ ਵਾਲੇ ਕਹਿੰਦੇ ਇੱਧਰ ਆ ਤੂੰ, ਲੈ ਅੱਗ ਲੱਗ ਗਈ ਕੱਲ੍ਹ ਨੂੰ ਤੇਰੀ ਫੈਕਟਰੀ 'ਚ, ਕੋਈ ਸਾਥੋਂ ਕਿਵੇਂ ਐਂ ਥੋੜ੍ਹੀ ਅੱਗ ਲੱਗਣ ਦੇ ਦਾਂਗੇ, ਪਹਿਲਾਂ ਸਾਡੀ ਅੱਗ ਬੁਝਾ। ਉਹਨਾਂ ਨੂੰ ਠੰਡੇ ਕੀਤਾ, ਕਰਦੇ ਕਰਾਉਂਦੇ ਜੀ 3 ਸਾਲ ਲੱਗ ਗਏ। 3 ਸਾਲ ਤੋਂ ਉਹਦੀ ਜ਼ਮੀਨ 200 ਕਰੋੜ, 225 ਕਰੋੜ ਸਟੱਕ ਹੋਇਆ ਪਿਆ, ਪੈਸਾ ਸਟੱਕ ਹੋਇਆ ਪਿਆ। ਉਹ ਫਿਰ ਇਹ ਸੋਚਣ ਲੱਗਾ ਜ਼ਮੀਨ ਹੀ ਵੇਚ ਦਿੰਦੇ ਹਾਂ, ਚਲੋ ਮੱਧ ਪ੍ਰਦੇਸ਼ ਚੱਲਦੇ ਹਾਂ, ਕਿਤੇ ਹੋਰ ਚੱਲਦੇ ਹਾਂ। ਅਸੀਂ ਉਹਦਾ ਇੱਕ ਹੱਲ ਕੱਢ ਲਿਆ। ਮੈਂ ਅਫਸਰਾਂ ਦੀ ਮੀਟਿੰਗ ਬੁਲਾਈ, ਮੈਂ ਕਿਹਾ ਵੀ ਆਪਾਂ ਸਟਾਂਪ ਪੇਪਰਾਂ ਦੇ ਰੰਗ ਬਦਲ ਸਕਦੇ ਹਾਂ? ਕਹਿੰਦੇ ਬਦਲ ਸਕਦੇ ਹਾਂ। ਮੈਂ ਠੀਕ ਹੈ। ਹੁਣ ਜਿਹੜਾ ਅਸੀਂ ਕੀਤਾ green stamp paper for industry, ਸਨਅਤਕਾਰ ਨੂੰ, ਵਪਾਰੀ ਨੂੰ ਜ਼ਮੀਨ ਉਹਨੇ ਖਰੀਦਣੀ ਨਹੀਂ, ਦੇਖਣੀ ਹੈ ਵੀ ਆਹ 40 ਕਿੱਲੇ ਮੈਨੂੰ ਮਿਲਦੇ ਨੇ। ਹਜੇ ਰਜਿਸਟਰੀ ਨਾ ਕਰਾਵੇ, ਉਹ ਸਾਨੂੰ ਦੱਸ ਦੇ ਉਹਦੀ ਆਇਡੈਂਟੀਫਿਕੇਸ਼ਨ ਕਰਕੇ, ਆਹ ਖਤੌਨੀ ਖੇਵਟ ਨੰਬਰ ਆ ਹੈ, ਅਸੀਂ ਪਟਵਾਰੀ ਤੋਂ ਆਪੇ ਪੁੱਛ ਲਾਂਗੇ, ਤਹਿਸੀਲਦਾਰ ਤੋਂ। ਸਾਡੇ ਪੋਰਟਲ ਤੇ ਚੱਲ ਜੇ ਜਾਂ ਸਾਡੇ ਕੋਲ ਇਨਵੈਸਟ ਪੰਜਾਬ ਦੇ ਦਫ਼ਤਰ ਚ ਆ ਜੇ। ਸਾਡੀ ਟੀਮ ਜਾਊ CLU ਵਾਲੀ, ਸਾਡੀ ਟੀਮ ਜਾਊ ਫਾਇਰ ਦੀ, ਸਾਡੀ ਟੀਮ ਜਾਊ ਫੋਰੈਸਟ ਦੀ, ਸਾਡੀ ਟੀਮ ਜਾਊਗੀ ਪੋਲੂਸ਼ਨ ਦੀ। 15 ਦਿਨ ਲੱਗਣਗੇ ਜੀ। 15 ਦਿਨਾਂ ਦੇ ਵਿੱਚ ਸਾਡੀਆਂ ਤਿੰਨੇ ਚਾਰੇ ਟੀਮਾਂ ਆ ਕੇ ਸਾਨੂੰ ਕਲੀਅਰੈਂਸ ਦੇ ਦੇਣਗੀਆਂ, ਸਾਨੂੰ ਇੱਥੇ ਫੈਕਟਰੀ ਲੱਗਣ ਤੇ ਕੋਈ ਦਿੱਕਤ ਨਹੀਂ। ਤਾਂ ਅਸੀਂ ਵਪਾਰੀ ਨੂੰ ਕਵਾਂਗੇ ਤੂੰ ਹੁਣ ਐ ਕਰ, ਜ਼ਮੀਨ ਦੇ ਮਾਲਕ ਨੂੰ ਬੁਲਾ ਲਾ, ਸਾਡੇ ਦਫ਼ਤਰ 'ਚ ਹੀ ਆ ਜਾ, ਕਚਹਿਰੀ ਜਾਣ ਦੀ ਲੋੜ ਨਹੀਂ, ਉੱਥੇ ਹੀ ਤਹਿਸੀਲਦਾਰ ਬਿਠਾਇਆ ਹੋਇਆ ਇਨਵੈਸਟ ਪੰਜਾਬ ਦੇ ਦਫ਼ਤਰ 'ਚ, ਰਜਿਸਟਰੀ ਕਰਾ ਲਾ। ਪਰ ਤੈਨੂੰ ਤਾੜੀਆਂ ਤੋਂ ਪਹਿਲਾਂ ਇੱਕ ਗੱਲ ਸੁਣ ਲਿਓ, ਪਰ ਹਰੇ ਰੰਗ ਦਾ ਸਟਾਂਪ ਪੇਪਰ ਖਰੀਦਣਾ ਪਊਗਾ। ਹਰੇ ਰੰਗ ਦਾ ਸਟਾਂਪ ਪੇਪਰ ਥੋੜ੍ਹਾ ਜਿਹਾ ਮਹਿੰਗਾ ਹੋਊਗਾ, ਕਿਉਂਕਿ ਉਹਦੇ ਵਿੱਚ CLU ਦੀ ਫੀਸ ਵੀ ਹੋਊਗੀ, ਉਹ 'ਚ ਪੋਲੂਸ਼ਨ ਦੀ ਫੀਸ ਵੀ ਹੋਊਗੀ, ਉਹਦੇ ਵਿੱਚ ਫੋਰੈਸਟ ਵਾਲਿਆਂ ਦੀ ਕਲੀਅਰੈਂਸ ਦੀ ਫੀਸ ਵੀ ਹੋਊਗੀ, ਉਹ 'ਚ ਫਾਇਰ ਦੀ ਕਲੀਅਰੈਂਸ ਦੀ ਫੀਸ ਵੀ ਹੋਊਗੀ। ਤੁਸੀਂ ਹਰੇ ਰੰਗ ਦਾ ਸਟੰਪ ਪੇਪਰ ਖਰੀਦਿਆ, 16ਵੇਂ ਦਿਨ ਤੁਹਾਡੀ ਰਜਿਸਟਰੀ ਹੋਈ, 17ਵੇਂ ਦਿਨ ਭੂਮੀ ਪੂਜਨ ਕਰਕੇ ਪਹਿਲੀ ਇੱਟ ਆਪਦੀ ਫੈਕਟਰੀ ਦੀ ਲਾ ਲਓ। ਤੁਹਾਡਾ ਪੈਸਾ ਕਿੰਨੇ ਦਿਨ ਸਟਕ ਹੋਇਆ? ਇੱਕ 24 ਘੰਟੇ ਵੀ ਸਟਕ ਨਹੀਂ ਹੋਇਆ। ਜਿੱਦੇ ਤੁਸੀਂ ਰਜਿਸਟਰੀ ਕਰਾਈ, ਅਗਲੇ ਦਿਨ ਤੁਸੀਂ ਫੈਕਟਰੀ ਲਾ ਲਓ। ਹਾਂ, 6 ਮਹੀਨਿਆਂ ਬਾਅਦ ਫੈਕਟਰੀ ਚੱਲਣ ਤੋਂ 1.5 ਸਾਲ ਬਾਅਦ ਕੋਈ ਆ ਗਿਆ ਬਾਬੂ, ਇੰਸਪੈਕਟਰ ਕੋਈ ਆ ਗਿਆ, ਕਾਗਜ਼ ਦਿਖਾਓ ਜੀ। ਤੁਸੀਂ ਕੱਲਾ ਗ੍ਰੀਨ ਸਟੈਂਪ ਪੇਪਰ ਦਿਖਾਉਣਾ ਹੈ। ਹਰੇ ਰੰਗ ਦੇ ਸਟਾਂਪ ਪੇਪਰ ਦਾ ਮਤਲਬ ਹੈ ਤੁਸੀਂ ਸਾਰਾ ਕੁਝ ਦਿੱਤਾ ਹੋਇਆ, ਪੇ ਕੀਤਾ ਹੋਇਆ, ਕੋਈ ਕੁਝ ਨਹੀਂ ਇਨਕੁਆਇਰੀ ਕਰ ਸਕਦਾ ਤੁਹਾਡੀ। ਇਸੇ ਤਰ੍ਹਾਂ ਹੀ ਹਾਊਸਿੰਗ ਵਾਸਤੇ ਰੈੱਡ ਕਰਤਾ, ਤੇ ਜਿਹੜੀ ਜ਼ਮੀਨ ਖੇਤੀ ਵਾਲੀ ਹੈ, ਖੇਤੀ ਵਾਲੇ ਨੇ ਖੇਤੀ ਵਾਲੇ ਨੂੰ ਵੇਚੀ ਹੈ, ਉਹਦੇ ਵਾਸਤੇ ਯੈਲੋ, ਕੋਈ ਪ੍ਰੋਬਲਮ ਨਹੀਂ। ਇਸ ਤਰ੍ਹਾਂ ਦੇ ਅਸੀਂ ਇੰਡਸਟਰੀ ਵਾਸਤੇ ਇਨੀਸ਼ੀਏਟਿਵ ਲੈ ਕੇ ਆ ਰਹੇ ਹਾਂ। ਮੈਂ ਸੁਣਿਆ ਕਹਿੰਦੇ ਅਸੀਂ ਜੀ ਪਠਾਨਕੋਟ ਵਾਲੇ ਹਾਂ, ਅਸੀਂ ਤਾਂ ਬਾਰਡਰ ਵਾਲੇ ਹਾਂ ਜੀ, ਸਾਨੂੰ ਤਾਂ ਕਿਸੇ ਨੇ ਪੁੱਛਿਆ ਹੀ ਨਹੀਂ ਜੀ। ਅਬੋਹਰ ਜਾਈਏ, ਉਹ ਵੀ ਕਹਿੰਦੇ ਅਸੀਂ ਬਾਰਡਰ ਵਾਲੇ ਹਾਂ ਜੀ, ਸਾਨੂੰ ਤਾਂ ਕਿਸੇ ਨੇ ਪੁੱਛਿਆ ਹੀ ਨਹੀਂ ਜੀ। ਫਿਰੋਜ਼ਪੁਰ ਜਾਵਾਂ, ਉਹ ਵੀ ਇਹੀ ਪਿੱਟੀ ਜਾਂਦੇ ਆ, ਬਾਰਡਰ ਵਾਲੇ ਆ ਜੀ, ਕਿਸੇ ਨੇ ਪੁੱਛ। ਤਰਨ ਤਾਰਨ ਜਾਈਏ, ਕਿਸੇ ਨੇ ਬਾਰਡਰ ਵਾਲੇ ਆ ਜੀ।
ਫੌਜ ਦੇ ਵਿੱਚ ਨਾ ਜਦੋਂ ਪਰੇਡ ਹੁੰਦੀ ਹੈ, ਲੈਫਟ ਰਾਈਟ ਲੈਫਟ ਰਾਈਟ ਕਰਦੇ ਜਵਾਨ ਚੱਲਦੇ ਆ, ਜਿਹੜਾ ਸਭ ਤੋਂ ਅੱਗੇ ਹੁੰਦਾ ਨਾ ਪਰੇਡ ਦਾ ਲੀਡ ਕਰਦਾ ਹੁੰਦਾ, ਆਪਾਂ ਸਭ ਤੋਂ ਵੱਧ ਤਾੜੀਆਂ ਉਹਦੇ ਵਾਸਤੇ ਮਾਰਦੇ ਹਾਂ ਵੀ ਇਹ ਸਭ ਤੋਂ ਬੈਸਟ ਹੋਣਾ ਇਹਨਾਂ ਦੀ ਬਟਾਲੀਅਨ ਦਾ, ਵੀ ਜਿਹੜਾ ਮੂਹਰੇ ਲਾਇਆ ਸਭ ਤੋਂ ਅੱਗੇ ਲਾਇਆ। ਜਿਹੜਾ ਸਭ ਤੋਂ ਮਗਰ ਹੁੰਦਾ ਉਹਦੇ ਥੋੜ੍ਹਾ ਤਰਸ ਜਿਹਾ ਕਰ ਲੈਂਦੇ ਆਪਾਂ ਵੀ ਯਾਰ ਵਿਚਾਰਾ ਸਭ ਤੋਂ ਪਿੱਛੇ ਲਾਇਆ ਹੋਇਆ, ਡੰਗ ਜਿਹਾ ਸਾਰੂ ਹੀ ਕੰਮ ਹੈ, ਜ਼ਿਆਦਾ ਹੋਣਾ ਨਹੀਂ। ਅਚਾਨਕ ਪਰੇਡ ਦਾ ਕਮਾਂਡਰ ਕਹਿੰਦਾ ਪਿੱਛੇ ਮੁੜेंगे, ਪਿੱਛੇ ਮੁੜ, ਉਹ ਸਭ ਤੋਂ ਮੂਹਰੇ ਹੋ ਜਾਂਦਾ ਜਿਹੜਾ ਸਭ ਤੋਂ ਪਿੱਛੇ ਵਾਲਾ ਜੀ। ਆਪਾਂ ਫਿਰ ਉਹਦੀ ਤਾਰੀਫ ਕਰਨ ਲੱਗ ਜਾਂਦੇ ਹਾਂ। ਸੋ ਆਪਣੇ ਆਪ ਨੂੰ ਕਦੇ ਵੀ ਨਾ ਪਿੱਛੇ ਨਹੀਂ ਸਮਝਣਾ, ਤੁਸੀਂ ਸਭ ਤੋਂ ਪਹਿਲੇ ਵੀ ਹੋ, ਜੇ ਇੱਧਰੋਂ ਗਿਣ ਲਈਏ ਤਾਂ ਸਭ ਤੋਂ ਪਹਿਲੇ ਵੀ। ਸੋ ਮੈਂ ਕਦੇ ਵੀ ਕੋਈ ਇਸ ਤਰ੍ਹਾਂ ਦਾ ਵਿਤਕਰਾ ਨਹੀਂ ਕਰੂੰਗਾ ਕਿ ਆਹ ਪੰਜਾਬ ਮੇਰਾ ਨਹੀਂ, ਆਹ ਪੰਜਾਬ ਮੇਰਾ। ਜਿਸ ਤਰ੍ਹਾਂ ਮੈਂ ਕਿਹਾ ਕਿ ਜਦੋਂ ਵੀ ਕੋਈ ਫਿਲਮ ਦਾ ਪ੍ਰੋਜੈਕਟ ਆਵੇ, ਕੋਈ ਫਿਲਮ ਸਿਟੀ ਦਾ ਬਣ ਰਿਹਾ ਪਲਾਨ, ਤਾਂ ਅਸੀਂ ਤਾਂ ਤੁਹਾਡਾ ਇਲਾਕਾ ਦਿਖਾ ਕੇ ਲੈ ਕੇ ਜਾਂਦੇ ਹਾਂ ਉਹਨਾਂ ਨੂੰ ਵੀ ਇੱਥੇ ਕਿਉਂ ਨਹੀਂ ਆਉਂਦੇ ਬਈ। ਬੜਾ ਬੜਾ ਡਿਵੈਲਪ ਹੋ ਜਾਣਾ ਜੇ ਕਿਤੇ, ਕਿਉਂਕਿ ਧਰਮਸ਼ਾਲਾ ਮੈਚ ਹੁੰਦੇ ਆ ਕ੍ਰਿਕਟ ਦੇ। ਪਠਾਨਕੋਟ ਦਾ ਏਅਰਪੋਰਟ ਤੁਸੀਂ ਗੱਲ ਕੀਤੀ, ਅਸੀਂ ਏਵੀਏਸ਼ਨ ਮਿਨਿਸਟਰੀ ਨਾਲ ਗੱਲ ਕਰਦੇ ਹਾਂ, ਘੱਟੋ ਘੱਟ ਹਫ਼ਤੇ 'ਚ 2-3 ਫਲਾਈਟਾਂ ਦਿੱਲੀ ਦੀਆਂ ਚਲਵਾ ਲਾਂਗੇ ਆਪਾਂ, ਕਿਉਂਕਿ ਇੱਥੋਂ ਹਿਮਾਚਲ ਤੇ ਜੰਮੂ ਕਸ਼ਮੀਰ ਵੀ ਨੇੜੇ ਪੈਂਦਾ। ਬਾਕੀ ਤੁਸੀਂ ਕਿਹਾ ਕਿ ਥੋੜ੍ਹੇ ਜਿਹੇ ਇਨਸੈਂਟਿਵ ਦੇ ਦਿਓ ਤਾਂ ਆਪਾਂ ਕਠੂਏ ਤੋਂ ਵੱਧ ਇੰਡਸਟਰੀ, ਇਹਦੇ ਬਾਰੇ ਮੈਂ ਸੋਚ ਸਕਦਾ ਕਿ ਪਠਾਨਕੋਟ ਨੂੰ ਇੱਕ ਬਾਰਡਰ ਦਾ ਇਲਾਕਾ ਹੋਣ ਦੇ ਨਾਤੇ ਇੱਕ ਸਪੈਸ਼ਲ ਪੈਕੇਜ ਦੇ ਸਕਦੇ ਹਾਂ ਕਿ ਇੱਥੇ ਇੰਡਸਟਰੀ ਨੂੰ ਬੂਸਟ ਕਰਨ ਵਾਸਤੇ।